ਦੇ ਵਿੱਚ ਲੋਹੜੀ ਦਾ ਤਿਉਹਾਰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਜੇਕਰ ਮਾਝਾ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇਸ ਦਿਨ ਦੇ ਉੱਤੇ ਇੱਕ ਰਵਾਇਤ ਵਜੋਂ ਲੋਕ ਪੂਰਾ ਦਿਨ ਪਤੰਗਬਾਜ਼ੀ ਕਰਦੇ ਨਜ਼ਰ ਆਉਂਦੇ ਨੇ ਅਤੇ ਇਹ ਪਤੰਗਬਾਜ਼ੀ ਕਰਨ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਖਾਸ ਕਰਕੇ ਮਾਝਾ ਇਲਾਕੇ ਦੇ ਅੰਮ੍ਰਿਤਸਰ, ਗੁਰਦਾਸਪੁਰ ਅਤੇ ਬਟਾਲਾ ਦੇ ਵਿੱਚ ਮੁੱਖ ਤੌਰ ਦੇ ਉੱਤੇ ਲੋਹੜੀ ਵਾਲੇ ਦਿਨ ਪਤੰਗਬਾਜ਼ੀ ਹੁੰਦੀ ਹੈ ਅਤੇ ਉਸ ਦਾ ਵੱਖ-ਵੱਖ ਰੰਗ ਹੈ ਜਿਹੜਾ ਬਾਜ਼ਾਰਾਂ ਦੇ ਵਿੱਚ ਹੁਣ ਦੇਖਣ ਨੂੰ ਮਿਲ ਰਿਹਾ ਹੈ ਅਤੇ ਰੰਗ ਬਰੰਗੀਆਂ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ, ਜਿਨ੍ਹਾਂ 'ਚ ਮੁੱਖ ਤੌਰ ਦੇ ਉੱਤੇ ਵਿਦੇਸ਼ੀ ਕੌਮੀ ਝੰਡੇ ਦੇ ਡਿਜ਼ਾਈਨ ਵਾਲੀਆਂ ਪਤੰਗਾਂ ਅਤੇ ਬੱਚਿਆਂ ਦੇ ਲਈ ਕਾਰਟੂਨ ਵਾਲੀਆਂ ਪਤੰਗਾਂ ਵੀ ਬਾਜ਼ਾਰਾਂ ਦੇ ਵਿੱਚ ਮਿਲ ਰਹੀਆਂ ਨੇ, ਜੋ ਕਿ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ। ਉੱਥੇ ਹੀ ਪ੍ਰਸ਼ਾਸਨ ਵੱਲੋਂ ਸਿੰਥੈਟਿਕ ਡੋਰ ਦੇ ਖਿਲਾਫ ਜੋ ਪਾਬੰਦੀ ਲਗਾਈ ਗਈ ਹੈ, ਉਸ ਦਾ ਵੀ ਕਾਫੀ ਅਸਰ ਹੈ ਜਿਹੜਾ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਅਤੇ ਕਾਫੀ ਸਖਤੀ ਕੀਤੀ ਗਈ ਹੈ ਤਾਂ ਲੋਕਾਂ ਨੂੰ ਵੀ ਉਸ ਡੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਕੀਤੀ ਗਈ ਸੀ। ਉੱਥੇ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਦਾ ਰੁਝਾਨ ਮੁੜ ਤੋਂ ਧਾਗੇ ਦੇ ਨਾਲ ਤਿਆਰ ਕੀਤੀ ਗਈ ਡੋਰ ਵੱਲ ਦਿਖਾਈ ਦੇ ਰਿਹਾ ਹੈ ਅਤੇ ਇਹਨਾਂ ਦਿਨੀ ਸਰਦੀ ਵੀ ਜ਼ਿਆਦਾ ਹੁੰਦੀ ਹੈ ਤੇ ਧੁੰਦ ਵੀ ਬਹੁਤ ਹੁੰਦੀ ਹੈ, ਲੇਕਿਨ ਲੋਕ ਉਸ ਦੇ ਬਾਵਜੂਦ ਵੀ ਲੋਹੜੀ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਦਿਖਾਈ ਦੇ ਰਹੇ ਨੇ ਤੇ ਬਾਜ਼ਾਰਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਪਤੰਗਾਂ ਨੇ ਜਿਹੜੀਆਂ ਖਿੱਚ ਦਾ ਕੇਂਦਰ ਬਣ ਰਹੀਆਂ ਨੇ, ਜਿਨ੍ਹਾਂ ਨੇ ਬਾਜ਼ਾਰਾਂ ਦੀ ਰੌਣਕ ਵਧਾ ਦਿੱਤੀ ਹੈ।
ਦਾ ਸ਼ੌਂਕ ਲੋਕਾਂ ਨੂੰ ਬਹੁਤ ਜ਼ਿਆਦਾ ਵਾ। ਹਾਂ, ਇਹ ਜਿਹੜਾ ਤੁਹਾਡਾ ਸਵਾਲ ਹੈ ਕਿ ਕੈਨੇਡਾ, ਅਮੈਰੀਕਾ ਜਾਂ ਹਿੰਦੁਸਤਾਨ ਦੇ ਇਹ ਕੁਛ ਲੋਕ ਨਾ ਜਿਹੜੇ ਇੰਜੋਏ ਕਰਨ ਸਮੇਂ ਲੋਕ ਲੋਹੜੀ ਨੂੰ ਬਾਹਰੋਂ ਆਉਂਦੇ ਨੇ, ਜਿਹੜੇ ਸਾਡੇ ਪੰਜਾਬੀ ਵੀਰ ਗਏ ਨੇ, ਉਹ ਜਿਸ ਮੁਲਕ ਦੇ ਨੇ ਕੁਛ ਉਹਨਾਂ ਦੇ ਝੰਡੇ ਮੰਗਦੇ ਨੇ, ਲੇਕਿਨ ਉਹਦੇ ਨਾਲ ਅਸੀਂ ਹਿੰਦੁਸਤਾਨੀ ਤਾਂ ਸਭ ਤੋਂ ਪਹਿਲ ਦੀ ਤੌਰ ਦੇ ਉੱਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਦੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ ਜੀ, ਤਿਰੰਗੇ ਦਾ। ਕਾਰਟੂਨ ਵਾਲੀਆਂ ਕਾਈਟਸ ਮੰਗਦੇ ਨੇ ਕਿ ਸਾਨੂੰ ਗੁੱਡੀਆਂ ਦੇ ਉੱਤੇ ਕਾਰਟੂਨ ਚਾਹੀਦੇ ਨੇ, ਉਹਦੇ 'ਚ ਫਿਰ ਭੀਮ, ਡੋਰੇਮੋਨ, ਪਿਕਾਚੂ ਵਗੈਰਾ ਦੇ ਪ੍ਰਿੰਟ ਆਊਟ ਹੁੰਦੇ ਨੇ, ਉਹ ਗੁੱਡੀਆਂ ਬਣੀਆਂ ਹੁੰਦੀਆਂ ਨੇ। ਜੇ ਕੋਈ ਸਿਆਣਾ ਇਨਸਾਨ ਆਉਂਦਾ ਜਾਂ ਵੱਡੀ ਉਮਰ ਦਾ ਆਉਂਦਾ, ਉਹ ਵੱਡੀ ਪਤੰਗ ਮੰਗਦਾ, ਉਹ 'ਚ ਡਿਜ਼ਾਇਨ ਮੰਗਦਾ। ਦੇਖੋ ਨਾ ਕਿੰਨੇ ਕਿੰਨੇ ਡਿਜ਼ਾਇਨਾਂ ਦੀਆਂ ਗੁੱਡੀਆਂ ਤਿਆਰ ਕਰਵਾਉਣੀਆਂ ਪੈਂਦੀਆਂ ਨੇ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰਨ ਦੇ ਲਈ। ਸਾਨੂੰ ਕਲਾਈਮੇਟ ਦਾ ਤਾਂ ਬੜਾ ਵੱਡਾ ਹੱਥ ਹੈਗਾ, ਹਵਾ ਚੱਲੇਗੀ ਤਾਂ ਗੁੱਡੀ ਉੱਡੇਗੀ, ਜੇ ਹਵਾ ਨਹੀਂ ਚੱਲੇਗੀ ਤਾਂ ਆਪਾਂ ਸਾਰੇ ਕੋਠੇ ਚੜ੍ਹ ਜਾਵਾਂਗੇ, ਛੱਤਾਂ 'ਤੇ ਚੜ੍ਹ ਜਾਵਾਂਗੇ ਅਤੇ ਹਵਾ ਦੀ ਵੇਟ ਹੀ ਕਰਾਂਗੇ। ਪਤੰਗਬਾਜ਼ੀ ਦੇ ਲਈ ਹਵਾ ਬਹੁਤ ਜ਼ਰੂਰੀ ਹੈ। ਬਹੁਤ ਅੱਛਾ ਉਹਨਾਂ ਦਾ ਇਸ ਟਾਈਮ ਰੋਕ ਰੋਕ ਲੱਗੀ ਹੋਈ ਹੈ ਚਾਈਨਾ ਡੋਰ 'ਤੇ, ਇਸ ਲਈ ਕੋਟਨ ਦਾ ਧਾਗਾ ਵਿਕ ਰਿਹਾ ਜੀ। ਡੀ ਸੀ ਸਾਹਿਬ ਨੇ ਬਹੁਤ ਵਧੀਆ ਜਿਹੜਾ ਹੁਕਮ ਜਾਰੀ ਕੀਤੇ ਦੇ ਨੇ ਸਖਤੀ ਦੇ। ਹਰ ਜਗ੍ਹਾ ਦਾ ਕੋਈ ਕਾਰੀਗਰ ਆਪਣੀ ਖਾਸੀਅਤ ਲਈ ਪਛਾਣਿਆ ਜਾਂਦਾ ਹੈ। ਬਰੇਲੀ ਦੀ ਚਰਖੜੀ ਅੱਜ ਵੀ ਬਰੇਲੀ ਦੇ ਜਿਹੜੇ ਕਾਰੀਗਰ ਆ ਉਹਨਾਂ ਦੀ ਖਾਸੀਅਤ ਹੈ ਕਿ ਜਿਹੜੀ ਕੁਆਲਿਟੀ ਉਹ ਬਣਾਉਂਦੇ ਨੇ ਉਹ ਸਾਡੀ ਬੈਲਟ ਇਸ ਬੈਲਟ 'ਚ ਨਹੀਂ ਬਣਦੀ। ਜਿਹੜੀ ਸਾਡੀ ਇਸ ਬੈਲਟ 'ਚ ਬਣਦੀ ਹੈ ਉਹ ਜਿਹੜੀ ਪੀੜ੍ਹੀਆਂ ਦਰ ਪਿੰਨੇ ਸਾਡੇ ਪੁਰਾਣੇ ਸਟਾਈਲ ਤੁਸੀਂ ਦੇਖੇ ਦੇ ਨੇ, ਉਹ ਇੱਥੇ ਦੇ ਲੋਕ ਉਹਦੇ 'ਚ ਖਾਸ ਆ, ਸਾਡੇ ਜਿਹੜੇ ਕਾਰੀਗਰ ਲੋਕ ਆ। ਲੇਕਿਨ ਬਰੇਲੀ ਦੀ ਡੋਰ ਜਿਹੜੀ ਆ ਬਹੁਤ ਖਾਸ ਹੈ, ਇੱਧਰਲੀ ਡੋਰ ਤੋਂ ਵੀ ਵਧੀਆ ਬਰੇਲੀ ਦੀ ਚਰਖੜੀ।
ਕੋਈ ਕਿਸੇ ਕੋਈ ਨਖਰਾਊ ਘਾਟ ਮੰਗਦਾ, ਕੋਈ ਪੂਛਲ ਵਾਲੀ ਮੰਗਦਾ, ਕੋਈ ਵੱਡੀ ਮੰਗਦਾ, ਛੋਟੀ ਮੰਗਦਾ। ਛੋਟੇ ਬੱਚੇ ਛੋਟੀ ਲੈ ਜਾਂਦੇ, ਵੱਡੇ ਵੱਡੀ ਲੈ ਜਾਂਦੇ ਆ।
ਬਾਕੀ ਐਤਕੀ ਜਿਹੜੀ ਦੂਜੀ ਗੁੱਡੀ ਹੈ ਤਿਰੰਗੀ, ਸਾਡੇ ਇੰਡੀਆ ਦਾ ਨਿਸ਼ਾਨ, ਉਹ ਜ਼ਿਆਦਾ ਵਿਕ ਰਹੀ ਹੈ। ਬੜੀ ਵਧੀਆ ਪਤੰਗਾਂ ਵਿਕਦੀਆਂ ਪਈਆਂ, ਲੋਕਾਂ ਨੂੰ ਸ਼ੌਂਕ ਆ। ਜਿਹੋ ਜਿਹਾ ਸਾਇਜ਼ ਬੰਦੇ ਦਾ, ਉਹੋ ਜਿਹੀਆਂ ਗੁੱਡੀਆਂ ਵਿਕਦੀਆਂ। ਬਹੁਤ ਕਾਰਟੂਨ ਵਾਲੀਆਂ ਲੈਂਦੇ ਨੇ ਬੱਚੇ, ਪਲਾਸਟਿਕ ਦੀ ਗੁੱਡੀ ਵੀ ਲੈਂਦੇ ਨੇ। ਆਹ ਉੱਥੇ ਹੋਈ ਹੈ ਜੀ, ਉਹਦੇ ਉੱਤੇ ਨੂੰ ਬਰੇਲੀ ਡੋਰ ਵਿਕਦੀ ਹੈ, ਇਹ ਚਰਖੜੀਆਂ ਵਿਕਦੀਆਂ, ਲੈ ਜਾਂਦੇ ਲੋਕੀ। ਇਹ ਟੁੱਟ ਵੀ ਜਾਂਦੀ ਹੈ, ਕੋਈ ਇਹਦਾ ਨੁਕਸਾਨ ਵੀ ਕੋਈ ਨਹੀਂ। ਉਹ ਡੋਰ ਟੁੱਟਦੀ ਨਹੀਂ। ਇਹ ਵਧੀਆ ਬੱਚਿਆਂ ਲਈ ਵਧੀਆ, ਸਿਆਣਿਆਂ ਲਈ ਵੀ ਵਧੀਆ। ਸਿਆਣੇ ਦੂਜੀ ਡੋਰ ਜਿਹੜਾ ਇਹ 'ਚ ਲੈਂਦੇ, ਕੁਆਲਿਟੀ ਲੈ ਜਾਂਦੇ ਆ, ਬੱਚੇ ਦੀ ਕੁਆਲਿਟੀ ਵੱਖਰੀ ਆ ਜਾਂਦੀ ਹੈ। ਅਤੇ ਛੋਟੇ ਪਿੰਨੇ ਵੀ ਵਿਕਦੇ ਨੇ, ਹਰ ਤਰ੍ਹਾਂ ਦੀ ਡੋਰ ਵਿਕਦੀ ਹੈ। ਹੌਲੀ ਹੌਲੀ ਆਪੇ ਲੋਕਾਂ ਨੂੰ ਗੇਹ ਪੈ ਜਾਏਗੀ ਇਹਦੀ। ਇਹੋ ਵਰਤਦੇ ਸੀ, ਇੱਥੇ ਡੋਰਾਂ ਲੱਗਦੀਆਂ ਰਹੀਆਂ ਬਟਾਲੇ ਸ਼ਹਿਰ 'ਚ, ਪਿੰਨੇ ਬਣਾਉਂਦੇ ਰਹੇ ਹਾਂ, ਸਵੇਰੇ ਜਾਣਾ, ਸ਼ਾਮੀ ਆਉਣਾ, ਬੜਾ ਰਸ਼ ਹੁੰਦਾ ਸੀ ਉਦੋਂ, ਨਜ਼ਾਰੇ ਵੱਝਦੇ ਸੀ ਉਦੋਂ ਮਾਰੇ ਪੂਰੇ। ਹੁਣ ਆਹ ਗੱ ਡੋਰ ਜਿਹੜੀ ਦੂਜੀ ਪਲਾਸਟਿਕ ਦੀ ਆਈ ਆ, ਲੋਕੀ ਕਹਿੰਦੇ ਚਾਈਨਾ ਦੀ, ਚਾਈਨਾ ਦੀ ਹੈ ਤਾਂ ਇੰਡੀਆ ਦੀ ਹੈ। ਇਹ ਫੈਕਟਰੀ ਨੂੰ ਬੈਨ ਕਰਨ, ਲਿਖਿਆ ਉੱਤੇ ਸਭ ਕੁਝ। ਮੀਡੀਆ ਵੀ ਕਹਿੰਦਾ ਚਾਈਨਾ ਦੀ ਹੈ, ਚਾਈਨਾ ਦੀ ਡੋਰ ਹੈ ਨਹੀਂ, ਇੰਡੀਆ ਦੀ ਹੈ। ਇੰਡੀਆ ਨੂੰ ਬੰਦ ਕਰਨ ਡੋਰ ਇਹਨੂੰ। ਫਰਕ ਪਿਆ ਜੀ, ਬਹੁਤ ਫਰਕ ਪਿਆ। ਇੱਕ ਮੌਸਮ ਦੀ ਥੋੜ੍ਹੀ ਮਾਰ ਪੈਣ ਡਈ ਹੈ, ਧੁੱਪ ਹਵਾ ਨਹੀਂ ਚੱਲਦੀ, ਫਿਰ ਗੁੱਡੀ ਦਾ ਨਜ਼ਾਰਾ ਨਹੀਂ ਨਾ ਆਉਂਦਾ। ਤੁਮਕੇ ਮਾਰ ਕੇ ਥੋੜ੍ਹਾ ਚੜਾਉਣੀ ਹੈ, ਹਵਾ ਹੋਵੇ ਖੁੱਲ੍ਹੀ ਫਿਰ।